ਹੈਲੋ ਸਟੂਡੈਂਟਸ, ਅੱਜ ਦੇ ਇਸ ਵੀਡੀਓ ਵਿੱਚ ਆਪਾਂ ਸਤੰਬਰ ਪ੍ਰੀਖਿਆ ਦੋ ਹਜ਼ਾਰ ਚੌਵੀ ਦੇ ਲਈ ਜੋ ਅੱਠਵੀਂ ਕਲਾਸ ਦਾ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦਾ ਖੇਤੀਬਾੜੀ ਵਿਸ਼ੇ ਦਾ ਸੈਂਪਲ ਪੇਪਰ ਆਇਆ ਵਿਭਾਗ ਵੱਲੋਂ, ਉਸ ਨੂੰ ਹੱਲ ਕਰਾਂਗੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ, because ਇਸ ਤਰ੍ਹਾਂ ਦੇ ਤੁਹਾਡੇ ਜਿਹੜੇ ਵੀ ਸੈਂਪਲ ਪੇਪਰ ਆ, ਉਹ ਅਪਲੋਡ ਸਾਰੇ ਵਿਸ਼ਿਆਂ ਦੇ ਕੀਤੇ ਜਾਂਦੇ ਆ ਵਿਦ ਮੈਥ। ਮੈਥ ਵੀ ਤੁਹਾਨੂੰ ਇਸੇ ਚੈਨਲ ਦੇ ਉੱਪਰ ਹੀ ਸਮਝਾਇਆ ਜਾਊਗਾ। ਹੁਣ ਤੁਸੀਂ ਇਹ ਪੇਪਰ ਦੇਖਣਾ ਹੈ, ਖੇਤੀਬਾੜੀ ਦਾ ਸੈਂਪਲ ਪੇਪਰ। ਇਸੇ ਤਰ੍ਹਾਂ ਦਾ ਪੇਪਰ ਆਊਗਾ। ਇਹ ਇੱਕ ਸੈਂਪਲ ਪੇਪਰ ਆ। ਚਲੋ ਆਪਾਂ ਸੈਂਪਲ ਪੇਪਰ ਨੂੰ ਹੱਲ ਕਰਦੇ ਹਾਂ। ਆਪਾਂ ਇਹਨੂੰ ਪਹਿਲਾਂ ਜ਼ੂਮ ਕਰ ਲਈਏ। ਪਹਿਲਾ ਪ੍ਰਸ਼ਨ ਦੇਖੋ, ਚੀਕਣੀ ਮਿੱਟੀ ਡੈਸ਼ ਫਸਲ ਲਈ ਵਧੀਆ ਹੁੰਦੀ ਹੈ। ਚੀਕਣੀ ਮਿੱਟੀ ਕਿਹੜੀ ਫਸਲ ਲਈ ਵਧੀਆ ਹੁੰਦੀ ਹੈ? ਝੋਨੇ ਦੇ ਲਈ। ਦੂਜਾ ਦੇਖੋ, ਡੈਸ਼ ਇੱਕ ਸਰਦੀ ਰੁੱਤ ਦਾ ਫੁੱਲ ਹੈ। ਸਰਦੀ ਦੇ ਵਿੱਚ ਇਸ ਤਰ੍ਹਾਂ ਯਾਦ ਰੱਖੋ, ਬਰਫ਼ ਪੈਂਦੀ ਹੈ, ਤਾਂ ਬਰਫ਼ ਫੁੱਲ ਤੁਹਾਡਾ ਆਨਸਰ ਆ ਜੂ। ਤੀਜਾ ਦੇਖੋ, ਜ਼ਮੀਨ ਸੰਬੰਧੀ ਸੁਧਾਰਾਂ ਦਾ ਮੋਢੀ ਡੈਸ਼ ਬਾਦਸ਼ਾਹ ਨੂੰ ਕਿਹਾ ਜਾਂਦਾ ਹੈ। ਤਾਂ ਇਹਦਾ ਰਾਈਟ ਆਨਸਰ ਹੈ ਅਕਬਰ। ਅਕਬਰ ਬਾਦਸ਼ਾਹ ਇਹਦਾ ਰਾਈਟ ਆਨਸਰ ਹੈ। ਚੌਥਾ ਦੇਖੋ, ਡੈਸ਼ ਰਵਾਇਤੀ ਊਰਜਾ ਦਾ ਸੋਮਾ ਹੈ। ਉਹਦਾ ਰਾਈਟ ਆਨਸਰ ਹੈ ਕੋਲਾ। ਇਸ ਤੋਂ ਅੱਗੇ ਪੰਜਵਾਂ ਦੇਖੋ, ਪੰਜਾਬ ਵਿੱਚ ਸਭ ਤੋਂ ਵੱਧ ਡੈਸ਼ ਖੁੰਬ ਦੀ ਕਾਸ਼ਤ ਕੀਤੀ ਜਾਂਦੀ ਹੈ। ਕਿਹੜੀ ਖੁੰਬ ਦੀ ਕਾਸ਼ਤ ਕੀਤੀ ਜਾਂਦੀ ਹੈ? ਬਟਨ ਖੁੰਬ ਦੀ, ਠੀਕ ਹੈ। ਇਸ ਤੋਂ ਅੱਗੇ ਛੇਵਾਂ ਦੇਖੋ, ਚੀਕਣੀ ਮਿੱਟੀ ਵਿੱਚ ਚੀਕਣੇ ਕਣਾਂ ਦੀ ਮਾਤਰਾ ਡੈਸ਼ ਪ੍ਰਤੀਸ਼ਤ ਹੁੰਦੀ ਆ। ਉਹਦਾ ਰਾਈਟ ਆਨਸਰ ਹੈ ਵੀਹ ਪ੍ਰਤੀਸ਼ਤ। ਸੱਤਵਾਂ ਦੇਖੋ, ਪੰਜਾਬ ਦਾ ਰਾਜ ਦਰਖਤ ਕਿਹੜਾ ਆ? ਟਾਹਲੀ। ਇਸ ਤੋਂ ਅੱਗੇ ਅੱਠਵਾਂ ਪ੍ਰਸ਼ਨ ਦੇਖੋ, ਇੱਕ ਇੱਕ ਕਨਾਲ ਵਿੱਚ ਡੈਸ਼ ਮਰਲੇ ਹੁੰਦੇ ਆ, ਵੀਹ ਮਰਲੇ ਹੁੰਦੇ ਆ। ਨੌਵਾਂ ਦੇਖੋ, ਸੋਲਰ ਸੋਲਰ ਲਾਲਟੈਨ ਦੀ ਵਰਤੋਂ ਡੈਸ਼ ਘੰਟੇ ਕੀਤੀ ਜਾ ਸਕਦੀ ਹੈ। ਉਹਦਾ ਰਾਈਟ ਆਨਸਰ ਹੈ ਤਿੰਨ ਤੋਂ ਚਾਰ ਘੰਟੇ। ਦਸਵਾਂ ਦੇਖੋ, ਖੁੰਬਾਂ ਦੀ ਖਾਦ ਤਿਆਰ ਕਰਦੇ ਸਮੇਂ ਡੈਸ਼ ਪਲਟੀਆਂ ਦੇਣੀਆਂ ਚਾਹੀਦੀਆਂ ਹਨ। ਕਿੰਨੀਆਂ ਪਲਟੀਆਂ ਦੇਣੀਆਂ ਚਾਹੀਦੀਆਂ ਨੇ? ਸੱਤ। ਗਿਆਰ੍ਹਵਾਂ ਦੇਖੋ, ਖੇਤੀਬਾੜੀ ਪੱਖੋਂ ਜ਼ਮੀਨ ਦਾ ਪੀਐਚ ਡੈਸ਼ ਹੋਣਾ ਚਾਹੀਦਾ ਹੈ, ਛੇ ਪੁਆਇੰਟ ਪੰਜ ਤੋਂ ਅੱਠ ਪੁਆਇੰਟ ਸੱਤ। ਸਬਜ਼ੀਆਂ ਦੇ ਬੀਜਾਂ ਦੀ ਸੋਧ ਡੈਸ਼ ਦਵਾਈ ਨਾਲ ਕੀਤੀ ਜਾਂਦੀ ਹੈ। ਉਹਦਾ ਰਾਈਟ ਆਨਸਰ ਹੈ ਕੈਪਟੋਨ। ਇਸ ਤੋਂ ਅੱਗੇ ਆਪਣੇ ਕੋਲ ਤੇਰ੍ਹਵਾਂ ਪ੍ਰਸ਼ਨ ਹੈ, ਜਮਾਬੰਦੀ ਫਰਦ ਦੇਖਣ ਲਈ ਡੈਸ਼ ਸਟੀਲ ਦੇਖਣੀ ਪਵੇਗੀ। ਤਾਂ ਉਹਦਾ ਰਾਈਟ ਆਨਸਰ ਹੈ W W W dot P L R S dot O R G dot in। ਆਪਾਂ ਇੱਥੇ ਤੁਹਾਨੂੰ ਲਿਖ ਵੀ ਦਿੰਨੇ ਆ। ਇਹ ਹੈਗੀ ਹੈ ਵੈਬਸਾਈਟ, ਠੀਕ ਹੈ, W W W dot P L R S dot O R G dot in। ਇਹ ਤੁਹਾਡਾ ਆਨਸਰ ਬਣ ਜਾਊਗਾ। ਚਲੋ ਆਪਾਂ ਨੈਕਸਟ ਪ੍ਰਸ਼ਨਾਂ ਨੂੰ ਹੱਲ ਕਰਦੇ ਹਾਂ। ਸੋਲਰ ਕੁੱਕਰ ਦੀ ਵਰਤੋਂ ਨਾਲ ਡੈਸ਼ ਪ੍ਰਤੀਸ਼ਤ ਰਵਾਇਤੀ ਬਾਲਣ ਬਚ ਸਕਦਾ ਹੈ। ਉਹਦਾ ਰਾਈਟ ਆਨਸਰ ਹੈ ਤੁਹਾਡਾ ਵੀਹ ਤੋਂ ਪੰਜਾਹ ਪ੍ਰਤੀਸ਼ਤ। ਇਸ ਤੋਂ ਅੱਗੇ ਖੁੰਬਾਂ ਦੇ ਬੀਜਾਂ ਨੂੰ ਡੈਸ਼ ਕਹਿੰਦੇ ਹਨ, ਉਹਨਾਂ ਨੂੰ ਕਹਿੰਦੇ ਸਪੌਨ, ਠੀਕ ਹੈ। ਇਸ ਤੋਂ ਅੱਗੇ ਦੇਖੋ ਸੋਲ੍ਹਵਾਂ, ਡੈਸ਼ ਭੂਮੀ ਵਿੱਚ ਪਾਣੀ ਲਾਉਂਦੇ ਸਾਰ ਹੀ ਜਜ਼ਬ ਹੋ ਜਾਂਦਾ ਹੈ। ਉਹ ਕੀ ਆ? ਉਹ ਹੈਗਾ ਸਾਡੇ ਕੋਲੇ ਰੇਤਲੀ। ਰੇਤਲੀ ਭੂਮੀ ਵਿੱਚ ਪਾਣੀ ਲਾਉਂਦੇ ਸਾਰ ਹੀ ਜਜ਼ਬ ਹੋ ਜਾਂਦਾ ਹੈ, ਠੀਕ ਹੈ, ਜਜ਼ਬ।
ਇਸ ਤੋਂ ਅੱਗੇ ਦੇਖੋ, ਲੱਠੇ ਦੇ ਕੱਪੜੇ ਦੇ ਬਣੇ ਪਿੰਡ ਦੇ ਨਕਸ਼ੇ ਨੂੰ ਡੈਸ਼ ਕਹਿੰਦੇ ਹਨ, ਉਹਨੂੰ ਕਹਿੰਦੇ ਆ ਸ਼ਿਜਰਾ, ਠੀਕ ਹੈ, ਸ਼ਿਜਰਾ ਇਹਦਾ ਰਾਈਟ ਆਨਸਰ ਹੈ, ਆਪਸ਼ਨ ਪਹਿਲੀ ਆ ਜਾਊਗੀ। ਇਸ ਤੋਂ ਅੱਗੇ ਦੇਖੋ, ਮੁਰੱਬਾਬੰਦੀ ਡੈਸ਼ ਦਹਾਕੇ ਵਿੱਚ ਸ਼ੁਰੂ ਹੋਈ, ਉਹਦਾ ਰਾਈਟ ਆਨਸਰ ਹੈ ਉੱਨੀ ਸੌ ਪੰਜਾਹ ਵਿੱਚ। ਇਸ ਤੋਂ ਅੱਗੇ ਦੇਖੋ, ਵਪਾਰਕ ਪੱਧਰ ਤੇ ਸੋਲਰ ਡਰਾਇਰ ਵਿੱਚ ਇੱਕ ਵਾਰ ਵਿੱਚ ਡੈਸ਼ ਕਿਲੋ ਪਦਾਰਥ ਸੁਕਾਏ ਜਾ ਸਕਦੇ ਹਨ, ਉਹਦਾ ਰਾਈਟ ਆਨਸਰ ਹੈ ਵੀਹ ਤੋਂ ਤੀਹ ਕਿਲੋ, ਠੀਕ ਹੈ, ਵੀਹ ਤੋਂ ਤੀਹ ਕਿਲੋ ਇਹਦਾ ਰਾਈਟ ਆਨਸਰ ਬਣਦਾ ਆ। ਇਹਦੇ ਤੋਂ ਅੱਗੇ ਆਪਣੇ ਕੋਲ ਪ੍ਰਸ਼ਨ ਹੈ ਸਹੀ ਗਲਤ, ਤਾਂ ਆਪਾਂ ਸਹੀ ਗਲਤਾਂ ਨੂੰ ਵੀ ਸਾਰਿਆਂ ਨੂੰ ਸੋਲਵ ਕਰਦੇ ਹਾਂ। ਪਹਿਲਾਂ ਦੇਖੋ, ਮੱਖੀ ਦੇ ਬਚਾਅ ਲਈ ਦਵਾਈ ਛਿੜਕਣ ਤੋਂ ਤੁਰੰਤ ਬਾਅਦ ਖੁੰਬਾਂ ਤੋੜਨੀਆਂ ਚਾਹੀਦੀਆਂ ਹਨ, ਉਹਦਾ ਰਾਈਟ ਆਨਸਰ ਹੈ ਫਾਲਸ। ਇਸ ਤੋਂ ਅੱਗੇ ਦੇਖੋ, ਜਿਪਸਮ ਖਾਰੀਆਂ ਜ਼ਮੀਨਾਂ ਦੇ ਸੁਧਾਰ ਲਈ ਨਹੀਂ ਵਰਤਿਆ ਜਾਂਦਾ, ਇਹ ਵੀ ਆ ਜਾਊਗਾ ਆਪਣੇ ਕੋਲੇ ਫਾਲਸ। ਇਸ ਤੋਂ ਅੱਗੇ ਤੁਸੀਂ ਦੇਖੋ ਬਾਈਵਾਂ, ਬਨਸਪਤੀ ਰਾਹੀਂ ਵਿਧੀ ਨਾਲ ਇਕਸਾਰ ਨਸਲ ਦੇ ਫਲਦਾਰ ਬੂਟੇ ਤਿਆਰ ਕੀਤੇ ਜਾ ਸਕਦੇ ਹਨ, ਇਹ ਆਜੂ ਸਾਡੇ ਕੋਲ ਟਰੂ। ਟਰੂ ਤੇ ਟੀ ਪਾਉਣਾ ਤੇ ਫਾਲਸ ਤੇ ਤੁਸੀਂ ਐਫ ਪਾਉਣਾ, ਠੀਕ ਹੈ। ਪੁਰਾਣੇ ਸਮੇਂ ਵਿੱਚ ਜ਼ਮੀਨ ਦੀ ਪੈਮਾਇਸ਼ ਇੰਚੀ ਟੇਪ ਨਾਲ ਕਰਦੇ ਸਨ, ਇਹਦਾ ਤੁਹਾਡਾ ਆਨਸਰ ਆ ਜਾਊਗਾ ਗਲਤ, ਮਤਲਬ ਫਾਲਸ। ਇਸ ਤੋਂ ਅੱਗੇ ਚੌਵੀਵਾਂ ਦੇਖੋ, ਸੋਲਰ ਵਾਟਰ ਹੀਟਰ ਦੋ ਪ੍ਰਕਾਰ ਦੇ ਹੁੰਦੇ ਆ, ਇਹ ਆਜੂ ਸਾਡੇ ਕੋਲ ਸਹੀ, ਮਤਲਬ ਟਰੂ। ਇਸ ਤੋਂ ਅੱਗੇ ਦੋ ਦੋ ਅੰਕਾਂ ਵਾਲੇ ਪ੍ਰਸ਼ਨ, ਇਹਦੇ ਵਿੱਚੋਂ ਪਹਿਲੇ ਦੋ ਮੈਂ ਤੁਹਾਨੂੰ ਕਰਵਾ ਦੇਣੇ ਆ, ਬਾਕੀ ਤੁਹਾਡੀ ਬੁੱਕ 'ਚ ਡਿੱਟੋ ਇਸ ਤਰ੍ਹਾਂ ਦੇ ਪ੍ਰਸ਼ਨ ਉੱਥੋਂ ਹੀ ਚੱਕ ਕੇ ਉਹਨਾਂ ਨੇ ਪਾਏ ਹੋਏ ਆ, ਤਾਂ ਉਹ ਤੁਸੀਂ ਖੁਦ ਕਰ ਲਿਓ। ਪੱਚੀਵਾਂ ਪ੍ਰਸ਼ਨ ਦੇਖੋ, ਨਿਸ਼ਾਨਦੇਹੀ ਲਈ ਕਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ, ਕੋਈ ਦੋ ਲਿਖਣੀਆਂ ਨੇ। ਇਹਦੇ ਵਿੱਚ ਤੁਸੀਂ ਲਿਖ ਸਕਦੇ ਹੋ ਸ਼ਿਜਰੇ ਦੀ, ਠੀਕ ਹੈ, ਸ਼ਿਜਰੇ ਦੀ ਲੋੜ ਪੈਂਦੀ ਹੈ ਤੇ ਜ਼ਰੀਬ ਦੀ, ਇਹ ਤੁਸੀਂ ਲਿਖ ਸਕਦੇ ਹੋ। ਇਸ ਤੋਂ ਅੱਗੇ ਦੇਖੋ, ਖੁੰਬਾਂ ਕਿਹੜੇ ਰੋਗਾਂ ਨਾਲ ਦੁਖੀ ਲੋਕਾਂ ਲਈ ਲਾਹੇਵੰਦ ਹਨ, ਕੋਈ ਦੋ। ਇੱਕ ਤਾਂ ਹੈਗਾ ਸ਼ੂਗਰ, ਇਹਦਾ ਰਾਈਟ ਆਨਸਰ ਤੁਸੀਂ ਸ਼ੂਗਰ ਲਿਖ ਦੇਣਾ, ਇੱਕ ਤੁਸੀਂ ਲਿਖਣਾ ਬੀਪੀ ਜਾਂ ਫਿਰ ਬਲੱਡ ਪ੍ਰੈਸ਼ਰ ਤੁਸੀਂ ਲਿਖ ਸਕਦੇ ਹੋ। ਇਸ ਤੋਂ ਅੱਗੇ ਸਤਾਈਵਾਂ ਦੇਖੋ, ਕਲਮਾਂ ਰਾਹੀਂ ਬੂਟੇ ਤਿਆਰ ਕਰਨ ਦੇ ਫਾਇਦੇ, ਭੂਮੀ ਦੇ ਦੋ ਭੌਤਿਕ ਗੁਣ ਤੁਸੀਂ ਲਿਖਣੇ ਆ। ਇਸ ਤੋਂ ਅੱਗੇ ਸੋਲਰ ਡਰਾਇਰ ਕਿੰਨੇ ਪ੍ਰਕਾਰ ਦੇ ਹੁੰਦੇ ਆ, ਉਹਨਾਂ ਦੇ ਨਾਮ ਲਿਖਣੇ ਆ। ਇੱਕ ਮਿੰਟ, ਇੱਥੇ ਤੁਸੀਂ ਦੇਖਣੇ ਆ ਸੋਲਰ ਡਰਾਇਰ, I think ਆਪਾਂ ਕਰ ਨਹੀਂ ਆਏ। ਸੋਲਰ ਵਾਟਰ ਹੀਟਰ, ਇਹ ਤਾਂ ਸੋਲਰ ਵਾਟਰ ਹੀਟਰ ਆ, ਸੋਲਰ ਡਰਾਇਰ, ਹਾਂਜੀ। ਚਲੋ ਆਪਣੇ ਕੋਲ ਚਾਰ ਚਾਰ ਨੰਬਰਾਂ ਵਾਲੇ ਪ੍ਰਸ਼ਨ ਆ ਗਿਆ। ਫਲਦਾਰ ਬੂਟਿਆਂ ਦੀ ਨਰਸਰੀ ਕਿਹੜੇ ਢੰਗਾਂ ਨਾਲ ਤਿਆਰ ਕੀਤੀ ਜਾਂਦੀ ਹੈ, ਘੱਟੋ ਘੱਟ ਤੁਸੀਂ ਚਾਰ ਲਿਖਣੇ ਆ, ਕਿਉਂਕਿ ਚਾਰ ਚਾਰ ਨੰਬਰਾਂ ਦੇ ਤਾਂ ਇਹ ਤੁਹਾਡੇ ਪ੍ਰਸ਼ਨ ਹੀ ਆ, ਹੈ ਨਾ। ਇਸ ਤੋਂ ਅੱਗੇ ਦੇਖੋ, ਜਮਾਬੰਦੀ ਕੀ ਹੁੰਦੀ ਹੈ, ਨਵੀਂ ਜਮਾਬੰਦੀ ਕਿੰਨੇ ਸਾਲ ਬਾਅਦ ਤਿਆਰ ਹੁੰਦੀ ਹੈ, ਸੋਲਰ ਡਰਾਇਰ ਨਾਲ ਸੁਕਾਈਆਂ ਜਾਣ ਵਾਲੀਆਂ ਕੋਈ ਚਾਰ ਵਸਤੂਆਂ ਦੇ ਨਾਮ ਲਿਖਣੀਆਂ ਨੇ। ਇਸ ਤੋਂ ਅੱਗੇ ਖੁੰਬਾਂ ਪਾਲਣ ਦੇ ਲਈ ਕਿਹੜੀਆਂ ਵਸਤਾਂ ਦੀ ਲੋੜ ਹੁੰਦੀ ਹੈ, ਕੋਈ ਚਾਰ ਤੁਸੀਂ ਉਹਨਾਂ ਦੇ ਨਾਮ ਲਿਖਣੇ ਆ। ਇਹ ਸੀਗਾ ਐਗਰੀਕਲਚਰ ਦਾ ਅੱਠਵੀਂ ਕਲਾਸ ਦੇ ਲਈ sample paper sent by department. ਆਪਾਂ ਇਹਨੂੰ ਫੁੱਲੀ ਸੋਲਵਡ ਕੀਤਾ ਆ।
ਵਿਦਆਊਟ ਕੁਐਸਚਨ ਆਨਸਰ, ਕਿਉਂਕਿ ਕੁਐਸਚਨ ਆਨਸਰ ਤਾਂ ਤੁਸੀਂ ਕਰ ਹੀ ਲੈਣੇ, ਇੱਕ ਇੱਕ ਨੰਬਰ ਵਾਲੇ ਨਾ ਬੇਟਾ ਲੱਭਣੇ ਔਖੇ ਹੁੰਦੇ ਆ, ਤਾਂ ਕਰਕੇ ਆਪਾਂ ਤੁਹਾਨੂੰ ਉਹ ਕਰਵਾਈ ਆ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਸੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਅਗਲਾ ਪੇਪਰ ਕਾਹਦਾ ਆ? ਵੈਸੇ ਤਾਂ ਮੇਰੇ ਕੋਲ ਡੇਟ ਸ਼ੀਟ ਹੈਗੀ ਆ P S E B ਦੀ, ਫਿਰ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।